ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਦੀ ਗਾਈਡਲਾਈਨ ਤੇ ਮਿਤੀ 17/12/25 ਨੂੰ ਜੋ ਪਿਛਲੇ ਦਿਨ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ VOTING ਹੋਈ ਸੀ, ਉਹਦੀ ਕੱਲ੍ਹ ਗਿਣਤੀ ਕੀਤੀ ਜਾਣੀ ਹੈ। ਇਹ ਗਿਣਤੀ ਦਾ ਸੈਂਟਰ ਜਿਹੜਾ ਨਕੋਦਰ ਚ ਨੈਸ਼ਨਲ ਕਾਲਜ ਹੈਗਾ ਜਿਹੜਾ, ਉੱਥੇ ਕੀਤੀ ਜਾ ਰਹੀ ਹੈ, ਜਿੱਥੇ ਮਾਨਯੋਗ ਐਸਪੀ ਸਾਹਿਬ ਸਰਬਜੀਤ ਸਿੰਘ ਰਾਏ ਤੇ ਨਾਲ ਮੁੱਖ ਅਫਸਰ ਥਾਣਾ ਮਹਿਤਪੁਰ, ਮੁੱਖ ਅਫਸਰ ਥਾਣਾ ਸਿਟੀ ਨਕੋਦਰ, ਮੁੱਖ ਅਫਸਰ ਸਦਰ ਨਕੋਦਰ ਦੀਆਂ ਟੀਮਾਂ ਜਿਹੜੀਆਂ ਲਾਈਆਂ ਗਈਆਂ ਹਨ ਤੇ ਹੋਰ ਵੀ ਭਾਰੀ ਫੋਰਸ ਹੈ। ਇਸ ਸਾਰੇ ਸੈਂਟਰ ਨੂੰ ਅਸੀਂ ਆਊਟਰ ਕਾਰਡਨ ਦੇ ਵੱਖ ਵੱਖ ਨਾਕਾਬੰਦੀ ਕੀਤੀ ਗਈ ਹੈ, ਕੁਝ ਰੂਟ ਵੀ ਡਾਈਵਰਟ ਕੀਤਾ ਸੁਰੱਖਿਆ ਦੇ ਮੱਦੇਨਜ਼ਰ, ਔਰ ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਸੀਨੀਅਰ ਅਫਸਰ ਦੀ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਤੇ। ਇਸੇ ਤਰ੍ਹਾਂ ਜਿਹੜਾ ਨੂਰਮਹਿਲ ਹੈਗਾ ਤੇ ਬਿਲਗਾ ਦੀ ਕਾਊਂਟਿੰਗ ਜਿਹੜੀ ਆ ਉਹ ਨੂਰਮਹਿਲ ਕੀਤੀ ਜਾ ਰਹੀ ਹੈ ਸੀਨੀਅਰ ਸੈਕੰਡਰੀ ਸਕੂਲ 'ਚ, ਤੇ ਉੱਥੇ ਐਸਪੀ ਮੈਡਮ ਮਨਜੀਤ ਕੌਰ ਜੀ ਤੇ ਮੁੱਖ ਅਫਸਰ ਨੂਰਮਹਿਲ ਤੇ ਬਿਲਗਾ ਤੇ ਹੋਰ ਪੁਲਿਸ ਪਾਰਟੀਆਂ ਤੈਨਾਤ ਕੀਤੀਆਂ ਗਈਆਂ। ਉੱਥੇ ਵੀ ਰੂਟ ਜਿਹੜੇ ਆ ਕੁਝ ਡਾਈਵਰਟ ਵੀ ਕੀਤੇ ਆ, ਭਾਰੀ ਸੁਰੱਖਿਆ ਪ੍ਰਬੰਧ ਕੀਤੇ ਗਏ। ਕਿਸੇ ਕਿਸਮ ਦਾ ਵੀ ਕੋਈ ਮਾੜਾ ਅਨਸਰ ਜਿਹੜਾ ਇੱਥੇ ਨਹੀਂ ਇਨਵੋਲਵ ਹੋਊਗਾ, ਉਹਨਾਂ ਦੇ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ। ਅਸੀਂ ਪਬਲਿਕ ਦਾ ਧੰਨਵਾਦ ਕਰਦੇ ਹਾਂ, ਵੋਟਰਾਂ ਦਾ, ਕਿ ਪਿਛਲੇ ਸਮੇਂ ਵੀ ਉਹਨਾਂ ਨੇ ਬਹੁਤ ਸ਼ਾਂਤੀਪੂਰਵਕ ਵੋਟਾਂ ਪਾਈਆਂ ਤੇ ਕੱਲ੍ਹ ਵੀ ਉਹ ਸ਼ਾਂਤੀ ਬਣਾਈ ਰੱਖਣਗੇ। ਤੇ ਪੁਲਿਸ ਵੱਲੋਂ ਹਰ ਦੀ ਸਹਾਇਤਾ ਲਈ ਉੱਥੇ ਪੁਖਤਾ ਪ੍ਰਬੰਧ ਕੀਤੇ ਗਏ, ਨਾਲ ਨਾਲ ਸੁਰੱਖਿਆ ਦੇ ਜਿਹੜੇ ਸਖਤ ਇੰਤਜ਼ਾਮ ਕੀਤੇ ਗਏ। Thank you.